ਤਮਾ ਹੁਣੇ ਤੇਰੀ ਕੋਠੀ ਆ ਜਨਾ ਜੇ ਮੈਂ ਆਪੇ ਕਰਾਇਆ ਨਾ ਟੂਬ ਟੈਸਟ ਤੇ ਤੂੰ ਕਹਣਾ ਇਹਨਾਂ ਦੀ ਸਰਕਾਰ ਆ ਇਹਨਾਂ ਦੇ ਡਾਕਟਰ ਆ ਇਹਨੇ ਆਪੇ ਕਰਾ ਲਿਆ ਮੈਂ ਉਹਨਾਂ ਤੇਰੀ ਕੋਠੀ ਮੈਨੂੰ ਐਡਰੈਸ ਦੇ ਤੂੰ ਕਿੱਥੇ ਰਹਿਣਾ ਮੈਂ ਉੱਥੇ ਉਹਨਾਂ ਤੇਰੇ ਨਾਲ ਚੱਲੂ ਜਿਹੜੇ ਡਾਕਟਰ ਕੋਲ ਲੈ ਕੇ ਚੱਲਾਂ ਚੱਲੇਗਾ ਨਾ ਮੈਂ ਉਸੇ ਡਾਕਟਰ ਕੋਲ ਚੱਲੂਗਾ ਤੇ ਨਾਲ ਬਹਿ ਜੀ ਮੇਰੇ ਤੇ ਤੂੰ ਟੂਬ ਟੈਸਟ ਕਰਾਈ ਤੇ ਤੂੰ ਹੀ ਰਿਪੋਰਟ ਲੈ ਲੈ ਮੈਂ ਤੇਰੇ ਨਾਲ ਆਉਣਾ ਮੈਂ ਤੈਨੂੰ ਕਤਲਾਂ ਦੀ ਗੱਲ ਕਰਦਿਆਂ ਤੂੰ ਗੱਲ ਨੂੰ ਉਲਝਾਉਣ ਲਈ ਕਦੀ ਕੋਈ ਗੱਲ ਕਰਦਾ ਕਦੀ ਕੋਈ ਗੱਲ ਤੈਨੂੰ ਮੈਂ ਇਹ ਕਿਹਾ ਵੀ ਹਰਮਨ ਸੇਖੋਂ ਦਾ ਤੇ ਜਿਹੜਾ ਤੇਰਾ ਪੀਆ ਆ ਕੇ ਪੀ ਗਿੱਲ ਤੂੰ ਉਹਨਾਂ ਦਾ ਮਰਡਰ ਕਰਾਉਣ ਲੱਗਾ ਹਾਂ ਤੇ ਹੀ ਰੇ ਰਾੜੀਏ ਰਹੀਂ ਤੂੰ ਰੇਕੀ ਕਰਾਉਂਦਾ ਰਿਆ ਤੇ ਤੂੰ ਹੀ ਰੇ ਰਾੜੀਏ ਨੂੰ 24 ਘੰਟੇ ਰਾਤ ਦੇਣ ਤੂੰ ਤੇ ਤੇਰੀ ਵਾਈਫ ਨਾਲ ਕੀ ਕਰਨ ਨੂੰ ਰੱਖਦੇ ਰਹੇ ਜੀ ਮੈਂ ਤੇ ਇਹ ਤੇਰੇ ਨਾਲ ਸਵਾਲ ਕਰਦਿਆਂ ਤੂੰ ਕਦੀ ਕਹਿ ਦੇ ਨਾ ਏ ਕੋਜੀ ਕੈਰੋਂ ਯੂਨੀਵਰਸਿਟੀ ਨਹੀਂ ਮਣਾਈ ਕੈਰੋਂ ਯੂਨੀਵਰਸਿਟੀ ਦਾ ਵੀ ਤੈਨੂੰ ਮੈਂ ਜਵਾਬ ਦੇ ਦਿੰਦਾ ਕੈਰੋ ਜਿਹੜੀ ਯੂਨੀਵਰਸਿਟੀ ਹੈ ਨਾ ਮੈਂ ਤੈਨੂੰ ਦੋ ਗੱਲਾਂ ਕਹੀਆਂ ਇੱਕ ਗੱਲ ਤੇ ਇਹ ਆ ਵੀ ਤੂੰ ਕੈਰੋ ਯੂਨੀਵਰਸਿਟੀ ਆਸਤੇ ਸੈਂਟਰ ਤੋਂ ਕਿੰਨੀਆਂ ਲਾ ਦੀਆਂ ਸਿੱਖਾਂ ਲੈ ਕੇ ਆਂਦੀਆਂ ਵਾਂ ਉਹ ਦੱਸ ਦੇ ਤੇ ਦੂਜਾ ਤੂੰ ਆਪਦੀ ਸਰਕਾਰ ਦੇ ਵਿੱਚ ਤੇਰੀ ਸਰਕਾਰ 'ਚ ਇੱਕ ਸਾਲ ਪਹਿਲਾਂ ਦਾ ਤੂਦ ਘਾਟਨ ਕਰਤਾ ਸੀ ਤੇਰੀ ਸਰਕਾਰ ਦੇ ਵਿੱਚ ਕਾਂਗਰਸ ਸਰਕਾਰ 'ਚ ਕਿੰਨੇ ਪੈਸੇ ਤੂੰ ਇੱਥੇ ਲਿਆ ਕੇ ਦਿੱਤੇ ਕਿੰਨੇ ਪੈਸੇ ਜਾਰੀ ਕਰਾਏ ਇਹਨਾਂ ਦੋ ਗੱਲਾਂ ਦਾ ਯੂਨੀਵਰਸਿਟੀ ਤੇ ਤੂੰ ਜਵਾਬ ਦੇ ਦੇ ਜਦੋਂ ਮਰਜ਼ੀ ਇਹ ਵੀ ਉੱਥੇ ਹੀ ਭਾਵੇਂ ਯੂਨੀਵਰਸਿਟੀ 'ਚ ਆਪਾਂ ਦੋਵੇਂ ਚੱਲ ਚੱਲਾਂਗੇ ਉੱਥੇ ਲਾਈਵ ਡਕੂਪੇਟ ਕਰ ਲਾਂਗੇ ਉਹ ਉਹ ਤਰਾਂ ਤੂੰ ਝੂਠਾ ਆ ਜਦੋਂ ਆਪਾਂ ਬਰਾਬਰ ਤੇ ਪਾਵਾਂਗੇ ਨਾ ਤੇ ਲਾਈਵ ਡਿਬੇਟ ਕਰਾਂਗੇ ਕਦੀ ਤੂੰ ਤੈਨੂੰ ਫੇਰ ਮੈਂ ਪੁੱਛਦਾ ਵਾਂ ਵੀ ਤੂੰ ਕਤਲ ਕਰਾਏ ਆ ਤੂੰ ਉਹਨਾਂ ਦੀ ਦੇਖੀ ਕਰਾਈ ਆ ਤੂੰ ਹੀ ਰਾਰਾੜੀਆ ਕੀ ਕਰਨ ਨੂੰ ਨਾਲ ਰੱਖਦਾ ਆ ਤੇਰੇ ਨਾਲ ਕਿਵੇਂ ਰਹਿੰਦਾ ਤੂੰ ਕੱਲ੍ਹ ਵਾਲੀ ਡਿਬੇਟ ਦੇ ਵਿੱਚ ਇਹ ਗੱਲ ਕਹੀ ਆ ਵੀ ਮੈਨੂੰ ਨਹੀਂ ਪਤਾ ਹੀ ਰੇਰਾੜੀਏ ਦੇ ਉੱਤੇ ਐਨੇ ਮੁਕਦਮੇ ਦਰਜ ਆ ਹੀ ਰੇਰਾੜੀਏ ਦਾ ਪੱਟੀ ਹਲਕਾ ਕੱਲਾ ਨਹੀਂ ਪੂਰੇ ਤਰਨਤਾਰਨ ਜ਼ਿਲ੍ਹੇ 'ਚ ਬੱਚੇ-ਬੱਚੇ ਨੂੰ ਪਤਾ ਵੀ ਹੀਰਾ ਰਾੜੀਆ ਕ੍ਰਿਮੀਨਲ ਬੰਦਾ ਏ ਕਾਤਲ ਏ ਸਮਗਲਰ ਏ ਇਹ ਨਜਾਇਜ਼ ਹਥਿਆਰ ਰੱਖਦਾ ਵਾ ਇਹ ਸਮੈਕ ਹੀ ਰੇਨ ਵੇਚਦਾ ਕਿਹੜੇ ਪੁੱਠੇ ਸਿੱਧੇ ਕੰਮ ਜਿਹੜਾ ਹੀ ਹਿਰਾ ਰਾੜੀਆ ਨਹੀਂ ਕਰਦਾ ਨਿਕੇ ਨਿਕੇ ਬੱਚੇ ਨੂੰ ਪਤਾ ਹੋਊਗਾ ਪੱਟੀ ਸ਼ਹਿਰ ਦੇ ਵਿੱਚ ਖਾਸ ਕਰਕੇ ਵੀ ਇਹ ਹੀ ਹਿਰਾ ਰਾੜੀਆ ਰਾਤ ਬਰਾਤੇ ਲੁੱਟਾ ਖੂਆ ਕਰਦਾ ਰਾਤ ਬਰਾਤੇ ਕਤਲ ਵੀ ਕੀਤੇ ਆ ਇਹ ਨਹੀਂ ਹਿਰੇ ਰਾੜੀਏ ਨੇ ਤੇ ਉਸ ਬੰਦੇ ਨੂੰ ਤੂੰ ਹਰਥਾਂ ਤੇ ਨਾਂ ਰੱਖਦਾ ਰਿਆ ਇੱਕ ਤੂੰ ਗੱਲ ਕੀਤੀ ਵੀ ਜਿਹੜਾ ਐਮ ਐਲ ਏ ਹੁੰਦਾ ਨਾ ਉਹਦੇ ਨਾਲ ਜਿਹੜਾ ਮਰਜੀ ਫੋਟੋ ਕਰਾ ਲੈਂਦਾ ਉਹ ਤੂੰ ਐਡਾ ਕੋ ਮਸ਼ਹੂਰ ਐਮ ਐਲ ਏ ਨਹੀਂਗਾ ਦੂਜੇ ਨੰਬਰ ਤੇ ਇੱਕ ਹੋਰ ਗੱਲ ਵੀ ਉਹ ਜਿਹੜੀ ਫੋਟੋ ਲੈਂਦੀ ਆ ਨਾ ਉਹ ਅਚਨ-ਚੇਤ ਲੈਂਦੀ ਆ ਉਹ ਮੋਢਿਆਂ ਤੇ ਹੱਥ ਰੱਖ ਕੇ ਐ ਨਹੀਂ ਲੈਂਦੀ ਜਿਵੇਂ ਤੂੰ ਮੋਢੇ ਤੇ ਹੱਥ ਰੱਖ ਕੇ ਬੈਠਾ ਉਹ ਫੋਟੋ ਤੇਰੇ ਮੂੰਹ 'ਚ ਉਹ ਕੇਕ ਪਾਉਂਦੇ ਆ ਤੇਰੇ ਜਨਮ ਦਿਨ ਦੀਆਂ ਉਹ ਫੋਟੋਆਂ ਖਿੱਚਣਦੇ ਆ ਤੇਰੇ ਮੂੰਹ 'ਚ ਕੇਕ ਪਾਉਂਦੇ ਆ ਉਹ ਫੋਟੋ ਐਵੇਂ ਨਹੀਂ ਲੈਂਦੀ ਤੇਰੀ ਧਰਮ ਪਤਨੀ ਨੂੰ ਗੁਲਦਸਤਾ ਫੜਾਉਂਦੇ ਆ ਬੁੱਕਾ ਫੜਾਉਂਦੇ ਆ ਤੇਰੇ ਨਾਲ ਉਹ ਜਲੰਧਰ ਵਾਲੀ ਵੇਹਲੀ 'ਚ ਰੋਟੀਆਂ ਖਾਂਦੇ ਆ ਤੇਰੇ ਨਾਲ ਉਹ ਜਲੰਧਰ ਪ੍ਰੈਸ ਕਾਨਫਰੰਸ ਦੇ ਵਿੱਚ ਜਾ ਕੇ ਤੇਰੇ ਪਿੱਛੇ ਖੜਨਦੇ ਆ ਲੁਧਿਆਣੇ ਬਾਏ ਇਲੈਕਸ਼ਨ ਡੇਰਾ ਬਾਬਾ ਬਾਏ ਇਲੈਕਸ਼ਨ ਜਾਂ ਕਿਤੇ ਵੀ ਇ ਉਹ ਬੰਦਾ ਪਾਰਟੀ ਚ ਲੋਗੋ ਵਾਲਾ ਮਫਲਰ ਪਾ ਕੇ ਤੇਰੇ ਨਾਲ ਪ੍ਰਚਾਰ ਕਰਨ데요 ਮੈਂ ਤੇ ਇਹ ਗੱਲਾਂ ਕਰਨੀਆਂ ਤੂੰ ਵਿੱਚ ਗੱਲ ਕਰਤੀ ਉਹ ਜੀ ਨਗਰ ਕੌਂਸਲ ਦੇ ਮਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਦਿੱਤੀਆਂ ਲੈ ਉਹ ਤਨਖਾਹਾਂ ਵੀ ਦਿੱਤੀਆਂ ਗਈਆਂ ਉਹ ਧਰਨਾ ਵੀ ਉੱਠ ਗਿਆ ਗੱਲ ਇਹ ਕਰ ਵੀ ਤੂੰ ਬੰਦੇ ਮਰਵਾਉਂਦੇ ਆ ਮੈਂ ਫੇਰ ਤੈਨੂੰ ਇਹ ਕਹਿਣਾ ਤੂੰ ਮੈਨੂੰ ਕਹਿ ਮੈਂ 1 ਮਿੰਟ ਚ ਤੇਰੇ ਕੋਲ ਆਉਂਗਾ ਜਿਹੜੇ ਡਾਕਟਰ ਤੋਂ ਤੂੰ ਲੈ ਕੇ ਜਾਏਂਗਾ ਮੈਂ ਤੇਰੇ ਨਾਲ ਜਾ ਕੇ ਡਾਕ ਟੈਸਟ ਕਰਾਉਂਗਾ ਤੂੰ ਮੈਨੂੰ ਦੱਸ ਕਦੋਂ ਆਵਾਂ ਮੈਂ ਤੇਰੇ ਘਰੇ ਆਉਣਾ ਮੈਨੂੰ ਐਡਰੈਸ ਪਾ ਕਿਹੜਾ ਤੇਰਾ ਐਡਰੈਸ ਆ ਜਿੱਥੇ ਤੂੰ ਰਹਿਣਾ ਮੈਂ ਤੇਰੇ ਕੋਲ ਹੁਣੇ ਆਉਣਾ ਤੇ ਮੈਂ ਤੇਰੇ ਨਾਲ ਜਾ ਕੇ ਡੋਪ ਟੈਸਟ ਕਰਾਉਣਾ ਉਹ ਪਾਉ ਜੀ ਮੈਂ ਇੱਥੇ ਹੀ ਰਹਿੰਦਾ ਰਿਹਾ ਵਾਂ ਪੱਟੀ ਦੇ ਵਿੱਚ ਹੀ ਮੈਂ ਜੰਮਿਆ ਤੇ ਪੱਟੀ ਦੇ ਵਿੱਚ ਹੀ ਮੈਂ ਵੱਡਾ ਆ ਮੈਨੂੰ ਸਾਰੀ ਦੁਨੀਆ ਜਾਣਦੀ ਆ ਜੇ ਮੈਂ ਕੋਈ ਨਸ਼ਾ ਕਰਦਾ ਹੁੰਦਾ ਨਾ ਤੇ ਕਾਕਾ ਜੀ ਮੈਂ ਇੱਥੇ ਹੀ ਆੜਤ ਕਰਦਾ ਰਿਹਾ ਇਸੇ ਮੰਡੀ ਦੇ ਵਿੱਚ ਆੜਤ ਕਰਦਾ ਰਿਹਾ ਪੱਟੀ ਹਲਕੇ ਦੇ ਘਾਟ ਤੋਂ ਘੱਟ 4-500 ਸਾਡਾ ਆੜਤ ਤੇ ਜਿਹੜਾ ਕਿਸਾਨ ਆਉਂਦਾ ਗਾਹਕ ਆਉਂਦੇ ਆ ਉਹਨਾਂ ਨੂੰ ਪੁੱਛਾਂ ਵੀ ਕਿਹੜਾ ਮੈਂ ਇਹ ਇਹ ਨਸ਼ਾ ਕਰਦਾ ਦੂਜੇ ਨੰਬਰ ਤੇ ਇੱਥੇ ਮੈਂ ਪੱਟੀ ਜੰਮਿਆ ਪੱਟੀ ਖੇਡਿਆ ਪੱਟੀ ਪੜਿਆ ਪੱਟੀ ਵੱਡਾ ਆ ਪੱਟੀ ਸਕੂਲ ਦੀ ਪੜ੍ਹਾਈ ਇੱਥੋਂ ਕੀਤੀ ਪੱਟੀ ਕਾਲਜ ਦੀ ਪੜ੍ਹਾਈ ਇੱਥੋਂ ਕੀਤੀ ਕਿਹੜਾ ਪੱਟੀ ਦਾ ਬੰਦਾ ਨਹੀਂ ਜਾਣਦਾ ਤੇ ਜੇ ਮੈਂ ਕੋਈ ਗਲਤ ਕੰਮ ਕਰਦਾ ਹੁੰਦਾ ਨਾ ਤੇ ਭਾਉਜੀ ਤੇਰ ਕੋ ਹਣ 36 ਬੰਦੇ ਪਹੁੰਚ ਜਾਂਦੇ ਕਿ ਲਾਲਜੀਤ ਭੁੱਲਰ ਸਾਡੇ ਨਾਲ ਰਲ ਕੇ ਆਹ ਕੰਮ ਕਰਦਾ ਰਿਆ ਤੇ ਜੇ ਕੋ ਮੈਂ ਨਸ਼ਾ ਕਰਦਾ ਹੁੰਦਾ ਕੋਈ ਮੈਨੂੰ ਨਸ਼ਾ ਦੇ ਕੇ ਜਾਂਦਾ ਕੋਈ ਨਸ਼ਾ ਮੇਰੇ ਨਾਲ ਕਰਦਾ ਹੁੰਦਾ ਤੇ ਅੱਜ ਕੋਈ ਬੋਲਦਾ ਨਾ ਅੱਜ ਮੈਂ ਮੰਤਰੀ ਆ ਤੇ ਜੇ ਕੋਈ ਇਹੋ ਜੀ ਗੱਲ ਹੁੰਦੀ 36 ਮੁੰਡੇ 36 ਬੰਦੇ ਮੇਰੀ ਉਮਰ ਦੇ ਉਹ ਕਈ ਅੱਗੇ ਆਉਂਦੇ ਵੀ ਆਹੋ ਜੀ ਲਾਲਜੀਤ ਪੁੱਲੜ ਸਾਡੇ ਨਾਲ ਆ ਕੰਮ ਕਰਦਾ ਰਿਆ ਤੇ ਜਿਹੜੀ ਗੱਲ ਕੀਤੀ ਹੈ ਨਾ ਜਵਾਬ ਇਹ ਦੇ ਹਰਮਨ ਸੇਖੋਂ ਦੀ ਤੇ ਕੇਪੀ ਗਿੱਲ ਦੀ ਜਿਹੜੀ ਤੂੰ ਰੇਕੀ ਕਰਾਈ ਜਿਹੜਾ ਪੰਘਾੜੇ ਤੋਂ ਚਾਰ ਮੁੰਡੇ ਫੜੇ ਗਏ ਉਹਨਾਂ ਨੇ ਕਿਹਾ ਵੀ ਅਸੀਂ ਹਰਮਨ ਸੇਖੋਂ ਦਾ ਮਰਡਰ ਕਰਨਾ ਸੀ ਉਹਦੇ ਤੋਂ ਪਹਿਲਾਂ ਰਾਜ ਤਲਵੰਡੀ ਮੋਹਰ ਵਾਲੇ ਦਾ ਮਰਡਰ ਹੋਇਆ ਹੋਰ ਕਈ ਮਰਡਰ ਹੋਏ ਆ ਜਿਹੜੇ ਪੱਟੀ ਚੂੰਗੀ ਤੇ ਉਹ ਜਿਹੜਾ ਮੁੰਡਾ ਮੋਲਾ ਤੇ ਇੱਕ ਹੋਰ ਮੁੰਡਾ ਜਿਹੜਾ ਮਰਿਆ ਵਾ ਨਿਕਾਮ ਨਾ ਇੱਕ ਦੋ ਮੁੰਡੇ ਉੱਥੇ ਮਰੇ ਅਮਨ ਫੌਜੀ ਹੋਣੀ ਪ੍ਰਭ ਹੋਰ ਕਈ ਮੁੰਡੇ ਜਿਹੜੇ ਮਰੇ ਜਿਹੜੇ ਤੂੰ ਮਰਵਾਏ ਮੈਂ ਤੇਰੇ ਤੇ ਇਲਜ਼ਾਮ ਲਾਉਂਦਾ ਵੀ ਤੂੰ ਬੰਦੇ ਮਰਵਾਏ ਆ ਤੇ ਇੱਕ ਤੂੰ ਗੱਲ ਕਰਦਾ ਉਹ ਜੀ ਇਹਨਾਂ ਨਾਲ ਜਿਹੜੇ ਸਰਪੰਚ ਇਹਨਾਂ ਬਣਾਏ ਆ ਉਹ ਸਮੈਕ ਹੀ ਰੋਣ ਵੇਚਦੇ ਆ ਜਾਂ ਤੂੰ ਇੱਕ ਵੀ ਸਰਪੰਚ ਇਹੋ ਜਿਹਾ ਜਿਹਦੇ ਤੇ ਪਰਚਾ ਦਰਜ ਹੀ ਆ ਹੈ ਰੋਇਨ ਸਮੈਕ ਦਾ ਕੋਈ ਇੱਕ ਵੀ ਸਰਪੰਚ ਜਿਹੜਾ ਨਸ਼ਾ ਵੇਚਦਾ ਆ ਮੈਨੂੰ ਦੱਸ 1 ਮਿੰਟ ਚੋਂ ਮੈਂ ਪਾਰਟੀ ਚੋਂ ਬਾਹਰ ਕੱਢੂੰਗਾ ਤੂੰ ਐਵੇਂ ਝੂਠੇ ਇਲਜ਼ਾਮ ਨਾਲ ਆ ਅਸੀਂ ਤੱਥਾਂ ਦੇ ਆਧਾਰ ਤੇ ਗੱਲ ਕੀਤੀ ਆ ਕਿ ਰੇ ਰਾੜੀਏ ਤੇ 2014-15 ਸ਼ਸ਼ੀ ਕਪੂਰ ਨੂੰ ਮਾਰਨ ਦਾ ਪਰਚਾ ਦਰਜ ਖੇਮ ਕਰਨ ਥਾਣੇ ਦੇ ਵਿੱਚ 3 ਸਾਲ ਉਹ ਕੈਦ ਕੱਟ ਗਿਆ ਉਹਦੇ ਤੇ ਅੰਮ੍ਰਿਤਸਰ ਮਕਬੂਲਪੁਰੇ ਥਾਣੇ ਪਰਚਾ ਦਰਜ ਸਨਿਆਰੇ ਨੂੰ ਲੁੱਟਣ ਦਾ ਉੱਥੋਂ-ਉੱਥੋਂ ਨਸ਼ੀਲਾ ਪਾਊਡਰ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਫੜਿਆ ਗਿਆ ਉੱਥੇ ਉਹਦੇ ਤੋਂ 23 ਧਾਰ ਹਥਿਆਰ ਉਹਦੇ ਤੇ ਕਈ ਤਰ੍ਹਾਂਾਂ ਲਾ ਕੇ ਉੱਥੇ ਮਕਬੂਲਪੁਰੇ ਥਾਣੇ ਪਰਚਾ 186 ਦਿਨਾਂ ਬਾਅਦ ਉਹ ਵੀ ਉਹਦਾ ਚਲਾਨ ਨਹੀਂ ਪੇਸ਼ ਕੀਤਾ ਪੁਲਿਸ ਨੇ 186 ਦਿਨਾਂ ਬਾਅਦ ਉਹਦੀ ਜ਼ਮਾਨਤ ਹੋ ਗਈ ਉਸੇ ਤਰ੍ਹਾਂ 2024 ਦੇ ਵਿੱਚ ਇਹਦੇ ਘਰੋਂ ਕਿਸੇ ਮੁਖਬਰ ਦੀ ਇਤਲਾਹ ਤੇ ਨਜਾਇਜ਼ ਪਿਸਤੌਲ ਜਿੰਦਾ ਰੌਂਦ ਕੰਪਿਊਟਰ ਕੰਡਾ ਹੈਰੋਇਨ ਸਮੈਗ ਤੋਲਣ ਵਾਲਾ 72000 ਕਿੰਨੇ ਰੁਪਏ ਡਰੱਗ ਮੰਣੀ ਉਹਦੇ ਨਾਲ ਹੋਰ ਕਈ ਇਤਰਾਜ਼ਯੋਗ ਚੀਜ਼ਾਂ ਅਫੀਮ ਇਹਦੇ ਤੋਂ ਫੜੀ ਗਈ ਹੋਰ ਕਈ ਕੁਝ ਕਿੰਨੇ ਪਰਚੇ ਤੇ ਇਹਦੇ ਤੇ ਅੱਗੇ ਦਰਜਿਆ ਤੇ ਹੁਣ ਜਿਹੜਾ 26 ਚ ਪਰਚਾ ਇੱਕ ਹੀ ਕਹਿੰਦਾ ਇਹ ਜੀ ਉਹ ਜਿਹੜਾ ਪਰਚਾ ਦਰਜਿਆ ਨਾ ਉਹ ਨਜਾਇਜ਼ ਹਥਿਆਰਾਂ ਦਾ ਪਰਚਾ ਦਰਜਿਆ ਨਜਾਇਜ਼ ਹਥਿਆਰਾਂ ਦਾ ਨਹੀਂ ਕਾਕਾ ਜੀ ਉਹ ਐਫ ਆਈ ਆਰ ਪੜ ਜਿਹੜੀ 12 ਤਰੀਕ ਨੂੰ 12 1 2026 ਨੂੰ ਦਰਜ ਹੋਈ ਨਾ ਅਜ ਤੋਂ 6-7 ਦਿਨ ਪਹਿਲਾਂ ਉਹ ਐਫ ਆਈ ਆਰ ਪੜ ਉਹਦੇ ਵਿੱਚ ਲਿਖਿਆ ਪ੍ਰਭ ਦਾਸੂਵਾਲ ਤੇ ਅਫਰੀਦੀ ਤੂਤ ਉਹਨਾਂ ਦੇ ਜਿਹੜੇ ਗੁਰਗੇ ਆ ਉਹਨਾਂ ਨੂੰ ਇਹ ਵੈਪਨ ਸਪਲਾਈ ਕਰਦਾ ਸੀ ਉਹ ਐਫ ਆਈ ਆਰ ਦਰਜ ਹੋਈ ਮੈਂ ਇਹ ਨਹੀਂ ਕਹਿੰਦਾ ਕਿ ਇਹਦੇ ਜਰਮਲ ਸਰਪੰਚਾ ਲਈ ਐਫ ਆਈ ਆਰ ਦੇ ਵਿੱਚ ਇਹਦਾ ਨਾਮ ਪਿਆ ਵਾ ਉਹ ਐਫ ਆਈ ਆਰ ਅਮਰਸਰ ਕਟੀਤੀ ਆ ਉਹ ਐਫ ਆਈ ਆਰ ਗੋਰਪ੍ਰੀਤ ਸਿੰਘ ਭੁੱਲਰ ਕਮਿਸ਼ਨਰ ਪੁਲਿਸ ਅਮਰਸਾਰਿਆ ਉੱਥੇ ਕਿਤੀਚੀ ਆ ਇਹ ਐਫ ਆਈ ਆਰ ਇੱਥੇ ਪੱਤੀ ਸਿਟੀ ਥਾਣੇ ਦੇ ਵਿੱਚ ਕਿਤੀਚੀ ਆ ਜਿਹੜਾ ਇਹਨੇ ਆਪ ਮੰਨਿਆ ਵੀ ਮੈਂ ਕੇ ਪੀ ਗਿੱਲ ਤੇ ਮੈਂ ਹਰਮਨ ਸੇਖੋਂ ਦੀ ਰੇਕੀ ਕਰਾਉਣਾ ਤੇ ਜਿਹੜਾ ਨਾਲ ਇਹ ਵੈਪਨ ਦੇਂਦਾ ਰਿਆ ਅਫਰੀਦੀ ਤੂਦੇ ਤੇ ਪ੍ਰਭ ਦਾਸੂਵਾਲ ਦੇ ਬੰਦਿਆਂ ਨੂੰ ਉਹ ਸਾਰਾ ਕੁਝ ਉਹ ਐਫ ਆਈ ਆਰ ਦੇ ਵਿੱਚ ਦਰਜਿਆ ਮੈਂ ਉਹ ਐਫ ਆਈ ਆਰ ਵੀ ਪਾਉਂਗਾ ਮੈਂ ਲੋਕਾਂ ਨੂੰ ਕਹਿਣਾ ਇਹਦੇ ਤੋਂ ਤੁਸੀਂ ਵੀ ਸਵਾਲ ਕਰੋ ਤੇ ਇੱਕ ਯਾਰ ਉਸ ਤਰ੍ਹਾਂ ਦੇ بڑے ਬੰਦੇ ਲਾਈ ਹੁੰਦੇ ਆ ਬੜਾ ਬੋਲਦੇ ਆ ਜੇ ਕੋਈ ਮਾੜੀ ਮੋੜ ਸੜਕ ਟੁੱਟੀ ਹੁੰਦੀ ਉੱਥੇ ਲਾਈਵ ਹੋ ਜਾਂਦੇ ਆ ਵੀ ਸਾਨੂੰ ਦਰਦ ਬੜਾ ਹਲਕੇ ਦਾ ਇਹਦੇ ਤੋਂ ਡਰ ਜੇ ਇਹ ਇਹ ਤੋਂ ਹੱਤਵਾਦੀ ਕਰਕੇ ਡਰਦੇ ਜੇ ਕਿੰਨੀਆਂ ਪੋਲੀਟੀਕਲ ਪਾਰਟੀਆਂ ਆ ਇੱਥੇ ਕਾਲੀ ਦਲ ਆ ਇੱਥੇ ਕਾਂਗਰਸ ਆ ਇੱਥੇ ਭੀਜੇਪੀ ਆ ਆਮ ਆਦਮੀ ਪਾਰਟੀ ਵੱਲੋਂ ਤੇ ਚਲੋ ਮੈਂ ਮੰਨਮੈਂਦੀ ਕੀ ਕਰੰਦੇ ਆ ਮੈਂ ਬੋਲੰਦਿਆਂ ਹੋਰ ਕਈ ਪਾਰਟੀਆਂ ਕਿਸਾਨ ਕਿੰਨੇ ਕਿਸਾਨ ਜਥੇਬੰਦੀਆਂ ਉਹ ਯਾਰ ਬੋਲੋ ਇੱਕ ਬੰਦਾ ਜਿਹੜਾ ਵੋਟਾਂ ਲੈ ਕੇ ਜਿੱਤਦਾ ਉਹ ਬੰਦਿਆਂ ਦੇ ਕਤਲ ਕਰਾਉਂਦੇ ਆ ਸਭ ਤੋਂ ਵੱਡਾ ਇਸ਼ੂ ਆ ਏ ਆਈਡੀ ਡਿਵੈਲਪਮੈਂਟ ਆ ਇਹ ਹੋਵੇ ਨਾ ਵੇਲ ਦਾ ਵੱਡਾ ਇਸ਼ੂ ਨਹੀਂਗਾ ਕਰਾਂਗੇ ਅਸੀਂ ਪਰ ਪਰ ਸਭ ਤੋਂ ਵੱਡਾ ਇਸ਼ੂ ਆ ਜਿਹੜਾ ਬੰਦਾ ਵੋਟਾਂ ਮੰਗਨਦਿਆ ਤੇ ਵੋਟਾਂ ਲੈ ਕੇ ਆਪਦੇ ਨਾਲ ਦੇ ਆਂ ਬੰਦਿਆਂ ਨੂੰ ਕਤਲ ਕਰਾਉਂਦਿਆ ਜਿਹੜੇ ਬੰਦਿਆਂ ਦੇ ਘਰੇ ਰਹਿ ਕੇ ਇਲੈਕਸ਼ਨ ਲੜੀ ਜਿਹੜੇ ਬੰਦੇ ਨੂੰ 5 ਸਾਲ ਪੀਏ ਦੇ ਤੌਰ ਤੇ ਵਰਤਿਆ ਉਹਨੂੰ ਮਰਵਾਉਂਦਿਆ ਤੇ ਇਹ ਕਿਸੇ ਦਾ ਕੀ ਲੱਗਦਾ ਵਾ ਇਹ ਹਲਕੇ ਦੇ ਲੋਕਾਂ ਦਾ ਕੀ ਲੱਗਦਾ ਵਾ ਇਹ ਲੋਕਾਂ ਦੀ ਜਾਨ ਤੇ ਮਾਲ ਦੀ ਗੱਲ ਆ ਤੇ ਭਾਉਜੀ ਇਹ ਤੇ ਹਰ ਬੰਦੇ ਨੂੰ ਬੋਲਣਾ ਚਾਹੀਦਾ ਵਾ ਹਰ ਬੰਦੇ ਨੂੰ ਇਸ ਮੁੱਦੇ ਨੂੰ ਚੁੱਕਣਾ ਚਾਹੀਦਾ ਵਾ ਇੱਕ ਉਹ ਜਿਹੜਾ ਹਰਮਨ ਸੇਖੋਂ ਤੇ ਕੇਪੀ ਗੇਲਿਆ ਉਹਨਾਂ ਦੀ ਚੁੱਪੀ ਦਾ ਮਤਲਬ ਕੀ ਆ ਮੈਂ ਕੱਢ ਕੇ ਪੁੱਛ ਉਹਨਾਂ ਦਾ ਨਾਂ ਲੈਣ데요 ਉਹ ਕਿਉਂ ਨਹੀਂ ਬੋਲਦੇ ਪਏ ਕਿਉਂਕਿ ਜਿਹੜੀਆਂ ਗੱਲਾਂ ਲਾਲਜੀਤ ਭੁੱਲਰ ਕਰਨ데요 ਤੱਥਾਂ ਦੇ ਆਧਾਰ ਤੇ ਕਰਨ데요 ਸੱਚੀਆਂ ਗੱਲਾਂ ਕਰਨ데요 ਇਹ ਬੰਦਾ ਕਾਤਲ ਆ ਸਮਗਲਰ ਆ ਇਹ ਬੰਦਾ ਆਤਵਾਦੀ ਰਿਹਾ ਵਾ ਇਹਦੀ ਛਵੀ ਆਤਵਾਦੀਆਂ ਵਾਲੀ ਆ ਤੇ ਇਹਨੂੰ ਆਪਾਂ ਪਈਆਂ ਲੋਕਾਂ ਦੇ ਪੁੱਤਾਂ ਨੂੰ ਮਰਵਾਉਂਦੀਆਂ ਧੰਨਵਾਦ